ਹਾਂਜੀ, ਸਰਪੰਚ ਆ ਮੈਂ ਇਸ ਪਿੰਡ ਦਾ।
ਕਿੰਨੇ ਸਾਲ ਤੋਂ?
5 ਸਾਲ ਤੋਂ ਸਰਪੰਚ ਰਿਹਾ।
ਮੇਰਾ ਨਾਮ ਮੋਹਨ ਸਰਪੰਚ ਹੈ ਜੀ ਮੈਂ।
ਬਾਹਰੋਂ ਆ ਕੇ ਕਿਸੇ ਨੇ ਆਪਣੇ ਆਪ ਨੂੰ ਸਰਪੰਚ ਦੱਸ ਕੇ ਇਹ ਸਾਬਤ ਕੀਤਾ ਵੀ ਮੈਂ ਇਸ ਪਰਿਵਾਰ ਨੂੰ ਜਾਣਦਾ।
ਅਸੀਂ ਇੱਥੋਂ ਦੇ ਮੋਹਤਬਾਰ ਬੰਦੇ ਆ, ਸਰਪੰਚ ਆ। ਸਾਨੂੰ ਪਤਾ ਰੋਹਿਤ ਇੱਕ ਸ਼ਰੀਫ ਆਦਮੀ ਆ। ਲੀ ਫੂਡ ਫੈਕਟਰੀ ਹੈ ਇੱਥੇ ਇੱਕ ਦਵਾਈਆਂ ਦੀ, ਉੱਥੇ ਉਹ ਕੰਮ ਕਰਦਾ ਆ।
ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ, ਇਸੇ ਕਰਕੇ ਅਸੀਂ ਪੱਤਰਕਾਰ ਭਾਈਚਾਰਾ ਚਾਰੇ ਨੂੰ ਸਾਰੇ ਨੂੰ ਬੁਲਾ ਕੇ ਰੂਬਰੂ ਹੋ ਰਹੇ ਹਾਂ, ਸਪਸ਼ਟੀਕਰਨ ਦੇ ਰਹੇ ਹਾਂ ਕਿ ਉਸ ਖਬਰ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ। ਅਮਰੀਕਾ, ਕੈਨੇਡਾ ਤੱਕ ਤੇ ਫੋਨ ਆਏ ਨੇ ਵੀ ਆਪਣੇ ਕੋਈ ਸਰਪੰਚ ਬਦਲ ਗਿਆ, ਵੀ ਸਰਪੰਚ ਤਾਂ ਤੁਸੀਂ ਹੋ ਇਸ ਸਮੇਂ, ਪਰ ਸਾਨੂੰ ਉਸ ਚੀਜ਼ ਦਾ ਬਹੁਤ ਅਫਸੋਸ ਹੋਇਆ।
ਇਹ ਮੀਡੀਆ ਰਾਹੀਂ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਵਿੱਚ ਇਹ ਵਾਰਦਾਤ ਹੋ ਗਈ, ਕਿਉਂਕਿ ਉਹ ਸਾਡੇ ਪਿੰਡ ਦੇ ਵਿੱਚ ਨਹੀਂ ਰਹਿ ਰਹੇ ਸੀ, ਪਿੰਡ ਦੇ ਬਾਹਰ ਇੱਕ ਕਲੋਨੀ ਦੇ ਵਿੱਚ ਰਹਿ ਰਹੇ ਸੀ।
ਸਰਪੰਚ ਤਾਂ ਦੂਰ ਦੀ ਗੱਲ ਹੈ, ਪਿੰਡ ਦਾ ਮੈਂਬਰ ਵੀ ਨਹੀਂ ਖੜਦਾ, ਇਹ ਨਾਲ ਖੜਾ, ਸਾਰੀ ਪੈਰਵਾਈ ਵੀ ਇਹ ਕਰ ਰਿਹਾ। ਇਹਦਾ ਕੋਈ ਨਾ ਕੋਈ ਰੋਲ ਹੋਏਗਾ ਜੀ। ਵੀ ਲੋਕਾਂ 'ਚ ਵੀ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਵੀ ਮੈਂ ਸਰਪੰਚ ਆ, ਜਿਹੜੇ ਪਿੰਡ 'ਚ ਜਾਣਾ ਇਦਾਂ ਕੋਈ ਵੀ ਨਹੀਂ ਕਹਿ ਸਕਦਾ ਵੀ ਮੈਂ ਸਰਪੰਚ ਆ, ਵੀ ਇਹਦੀ ਕਾਰਵਾਈ ਕੀਤੀ ਜਾਵੇ ਜੀ।
ਇਹ ਚਾਰ ਭਰਾ ਨੇ ਜੀ, ਤੇ ਦੋ ਭਰਾ ਮੇਰੀ ਪੰਚਾਇਤ ਦੇ ਵਿੱਚ ਰਹਿੰਦੇ ਮੇਰੇ ਪਿੰਡ ਤੇ ਇਹ ਗਿਆਂ ਨੂੰ ਵੀ ਇਹਨਾਂ ਨੂੰ ਹਲੇ ਸਾਲ ਹੀ ਹੋਇਆ ਇੱਥੇ, ਇਹਨਾਂ ਨੇ ਨਵਾਂ ਘਰ ਬਣਾਇਆ।
ਜੀ।
ਵੀ ਉਹ ਤਾਂ ਕੋਈ ਗੱਲ ਨਹੀਂ, ਉਹ ਕਾਨੂੰਨੀ ਲੜਾਈ ਲੜ ਲੈਣ, ਕੋਈ ਗੱਲ ਨਹੀਂ, ਅਸੀਂ ਵੀ ਆਪਣਾ ਲੜ ਲਾਂਗੇ। ਅਸੀਂ ਕਿਹੜਾ ਕਿਸੇ ਨੂੰ ਉੱਥੇ ਆ ਕੇ ਇੰਟਰਵਿਊ 'ਚ ਇਹ ਗੱਲ ਕਹੀ ਆ ਵੀ ਮੈਂ ਇਸ ਪਿੰਡ ਦਾ ਸਰਪੰਚ ਆ।
ਪੁਲਿਸ ਐਦਾਂ ਦੱਸ ਕੇ ਰੇਡ ਕਰਨ ਲੱਗੀ ਤਾਂ ਪੁਲਿਸ ਦੇ ਹੱਥ ਕੁਝ ਲੱਗਣਾ ਹੀ ਨਹੀਂ ਗਾ ਜੀ।
ਇਸ ਕਰਕੇ ਉਹਨਾਂ ਨਾਲ ਮੇਰੇ ਰਿਲੇਸ਼ਨ ਸੀ, ਮੇਰੀ ਇਹਨਾਂ ਨਾਲ ਮਹਿਮੂਦਪੁਰੇ ਵਾਲੀ ਪੰਚਾਇਤ ਨਾਲ ਵੀ ਗੱਲ ਹੋਈ ਸੀ ਸਰਪੰਚ ਸਾਹਿਬ ਨਾਲ ਮੈਂ ਕਿਹਾ ਵੀ ਮੈਂ ਤੁਹਾਡੇ ਪਿੰਡ ਦਾ ਤਾਂ ਨਾਂ ਲਿੱਤਾ ਨਹੀਂ ਆ ਕੇ ਵੀ ਮੈਂ ਤੁਹਾਡੇ ਪਿੰਡ ਦਾ ਸਰਪੰਚ ਆ।
ਜੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਮਹਿਮੂਦਪੁਰਾ ਦਾ ਵਾਕਿਆ ਹਰ ਕਿਸੇ ਨੂੰ ਯਾਦ ਹੋਣਾ ਕਿ ਪਿਛਲੀ 14 ਤਰੀਕ ਨੂੰ ਮਹਿਮੂਦਪੁਰਾ ਦੇ ਵਿੱਚ ਪੁਲਿਸ ਦੀ ਜਿਹੜੀ ਹੈ ਕਿ ਦੱਸਿਆ ਜਾਂਦਾ ਕਿ ਇੱਕ ਘਰ ਦੇ ਵਿੱਚ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਇੱਕ ਸ਼ਖਸ ਦੇ ਗੋਲੀ ਲੱਗਦੀ ਤੇ ਇੱਕ ਪੁਲਿਸ ਵਾਲਾ ਵੀ ਜ਼ਖਮੀ ਜਿਹੜਾ ਹੋ ਜਾਂਦਾ ਵਾ। ਲੇਕਿਨ ਉਸ ਸਾਰੀ ਫਿਲਮ ਦਾ ਸੱਚ ਜਿਹੜਾ ਸਾਹਮਣੇ ਆ ਗਿਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਕ ਸਰਪੰਚ ਜਿਹੜਾ ਉੱਥੇ ਆਪਣੀ ਇੰਟਰਵਿਊ ਦੇ ਰਿਹਾ ਸੀ, ਉਹ ਇਸ ਪਿੰਡ ਦਾ ਸਰਪੰਚ ਨਹੀਂ ਸੀਗਾ, ਜਿਸ ਕਰਕੇ ਮਹਿਮੂਦਪੁਰਾ ਦੇ ਜਿਹੜੇ ਸਰਪੰਚ ਅਤੇ ਪੰਚਾਇਤ ਮੈਂਬਰ ਨੇ ਉਹ ਅੱਜ ਮੀਡੀਆ ਨਾਲ ਰੂਬਰੂ ਹੋਏ ਨੇ। ਰੂਬਰੂ ਕਿਉਂ ਹੋਏ ਨੇ? ਕਿਉਂਕਿ ਪਿੰਡ ਨੂੰ ਜੋ ਦਾਗ ਲੱਗਿਆ ਵਾ, ਉਹ ਦਾਗ ਨੂੰ ਕਿੱਦਾਂ ਸਾਫ਼ ਕੀਤਾ ਜਾਊਗਾ। ਜੋ ਵੀਡੀਓ ਤਮਾਮ ਚੱਲੀਆਂ ਮੀਡੀਆ ਪਲੇਟਫਾਰਮ ਦੇ ਉੱਤੇ ਕਿ ਮਹਿਮੂਦਪੁਰਾ ਦੇ ਸਰਪੰਚ ਨੇ ਜੋ ਬਿਆਨ ਦਿੱਤੇ, ਲੇਕਿਨ ਜੋ ਸਾਬਕਾ ਸਰਪੰਚ ਮਹਿਮੂਦਪੁਰਾ ਦੇ ਸੀਗੇ ਉਹ ਸਾਡੇ ਨਾਲ ਮੌਜੂਦ ਵੀ ਹੈਗੇ ਨੇ। ਕਿ ਮਾਮਲਾ ਹੈ ਕੀ ਹੈ? ਤੁਸੀਂ ਸੱਚ ਮੁੱਚ ਦੱਸੋ, ਸਰਪੰਚ ਹੈਗੇ ਹੋ ਇਸ ਇਲਾਕੇ ਦੇ?
ਹਾਂਜੀ, ਸਰਪੰਚ ਆ ਮੈਂ ਇਸ ਪਿੰਡ ਦਾ।
ਕਿੰਨੇ ਸਾਲ ਤੋਂ?
5 ਸਾਲ ਤੋਂ ਸਰਪੰਚ ਰਿਹਾ।
ਤੇ ਤੁਹਾਨੂੰ ਉਹ ਵਾਕਿਆ ਪਤਾ ਨਹੀਂ ਲੱਗਾ?
ਸਾਨੂੰ ਤਾਂ ਬਾਅਦ ਵਿੱਚ ਜਦੋਂ ਅਸੀਂ ਲੁਧਿਆਣੇ ਸੀਗੇ, ਉੱਥੇ ਪਤਾ ਲੱਗਿਆ ਵੀ ਇੱਥੇ ਕੋਈ ਵਾਰਦਾਤ ਹੋ ਚੁੱਕੀ ਹੈ। ਉਸ ਤੋਂ ਬਾਅਦ ਖਬਰ ਫੈਲ ਗਈ ਵੀ ਕੋਈ ਕਿਸੇ ਸਰਪੰਚ ਨੇ ਆ ਕੇ, ਬਾਹਰੋਂ ਆ ਕੇ ਕਿਸੇ ਨੇ ਆਪਣੇ ਆਪ ਨੂੰ ਸਰਪੰਚ ਦੱਸ ਕੇ ਇਹ ਸਾਬਤ ਕੀਤਾ ਵੀ ਮੈਂ ਇਸ ਪਰਿਵਾਰ ਨੂੰ ਜਾਣਦਾ, ਵੀ ਪਿੰਡ ਦੇ ਮੋਹਤਬਾਰ ਵਿਅਕਤੀ ਵੀ ਜਾਣਦੇ ਨੇ, ਜਦੋਂ ਕਿ ਅਸੀਂ ਉਹਨਾਂ ਨੂੰ ਵਿਅਕਤੀਆਂ ਨੂੰ ਜਿੱਥੇ ਵਾਰਦਾਤ ਹੋਈ ਆ ਜਾਣਦੇ ਤੱਕ ਵੀ ਹੈ ਨਹੀਂ ਸੀ।
ਲੇਕਿਨ ਸਰਪੰਚ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਇੱਕ ਗੱਡੀ ਤੇ ਸਰਪੰਚ ਆਵੇ, ਅੱਗੇ ਪੱਟੀ ਲੱਗੀ ਹੋਵੇ ਸਰਪੰਚ, ਉਹ ਤੁਹਾਡੇ ਇਲਾਕੇ 'ਚ ਆ ਗਿਆ, ਘਰ ਦੀ ਪੈਰਵਾਈ ਵੀ ਕਰ ਰਿਹਾ ਵੈ, ਤੇ ਤੁਸੀਂ ਸਰਪੰਚ ਰਹੇ ਹੀ ਨਹੀਂ ਕਿ ਫਿਰ ਮੇਰੇ ਖਿਆਲ ਨਾਲ ਤਾਂ ਉਹ ਸਰਪੰਚ ਉਹਨਾਂ ਦੇ ਘਰੇ ਆ ਕੇ ਬੈਠਾ ਵੈ, ਸਾਬਕਾ ਸਰਪੰਚ, ਸਰਪੰਚ ਤਾਂ ਕੋਈ ਹੈ ਨਹੀਂ ਇਸ ਸਮੇਂ, ਫਿਰ ਉਹ ਸਰਪੰਚ ਨੇ ਕਹਾ ਵਾਹੀ ਵਾਹੀ ਲੁੱਟ ਲਈ, ਫਿਰ ਮੀਡੀਆ ਅੱਗੇ ਰੂਬਰੂ ਹੋ ਕੇ ਜਵਾਬ ਵੀ ਬੜੇ ਦਲੇਰ ਹੋ ਕੇ ਦਿੱਤੇ।
ਉਹ ਹੁਣ ਕਿਸ ਕਾਰਨ ਦਿੱਤੇ, ਕਿਵੇਂ ਦਿੱਤੇ, ਉਹ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ, ਕਿਉਂਕਿ ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ। ਇਸੇ ਕਰਕੇ ਅਸੀਂ ਪੱਤਰਕਾਰ ਭਾਈਚਾਰਾ ਨੂੰ ਸਾਰੇ ਨੂੰ ਬੁਲਾ ਕੇ ਰੂਬਰੂ ਹੋ ਰਹੇ ਹਾਂ, ਸਪਸ਼ਟੀਕਰਨ ਦੇ ਰਹੇ ਹਾਂ ਕਿ ਉਸ ਖਬਰ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ, ਨਾ ਅਸੀਂ ਆਪ ਉੱਥੇ ਹਾਜ਼ਰ ਸੀ ਉਸ ਸਮੇਂ ਦੇ ਵਿੱਚ।
ਨਹੀਂ, ਲੇਕਿਨ ਸਰਪੰਚ ਸਾਹਿਬ, ਇੱਕ ਨਿਰਭੈ ਜੀ, ਮੇਰਾ ਇੱਕ ਸਵਾਲ ਆ ਛੋਟਾ ਜਿਹਾ, ਤੁਹਾਡੇ ਪਿੰਡ ਦੇ ਵਿੱਚ ਆ ਕੇ ਕੋਈ ਵੀ ਕੱਲ ਨੂੰ ਵਾਰਦਾਤ ਹੋ ਗਈ, ਚਿੱਟੇ ਵਾਲਾ ਫੜਿਆ ਗਿਆ, ਚਰਸ ਵਾਲਾ ਫੜਿਆ ਗਿਆ, ਜਿੱਦਾਂ ਹੁਣ ਦੋ ਅਸਲੇ ਵੀ ਫੜੇ ਗਏ ਨੇ, ਲੇਕਿਨ ਤੁਹਾਨੂੰ ਹੀ ਨਹੀਂ ਪਤਾ ਤੁਹਾਡੇ ਪਿੰਡ ਦੀ ਸ਼ੋਭਾ ਖਰਾਬ ਹੋ ਰਹੀ ਹੈ, ਤੁਹਾਡੀ ਆਵਾਮ ਦਾ ਕਿਤਨਾ ਕਿ ਨਜ਼ਰੀਆ ਖਰਾਬ ਹੋ ਰਿਹਾ ਹੋਊਗਾ ਕਿ ਸਾਡੇ ਪਿੰਡ ਦੇ ਵਿੱਚ ਐਸੇ ਲੋਕ ਵੀ ਨੇ, ਉੱਤੋਂ ਸਪੋਰਟ ਵੀ ਸਰਪੰਚ ਕਰ ਰਹੇ ਨੇ।
ਸਾਨੂੰ ਜਦੋਂ ਪਹਿਲੀ ਗੱਲ ਤਾਂ ਇਹ ਹੈ ਜੀ, ਇਸੇ ਕਰਕੇ ਤਾਂ ਅਸੀਂ ਕੰਪਲੇਂਟ ਦੇ ਰਹੇ ਹਾਂ ਅੱਜ ਵੀ ਕੱਲ੍ਹ ਨੂੰ ਅਜਿਹੇ ਸ਼ਰਾਰਤੀ ਅਨਸਰ ਹੋਰ ਵੀ ਆ ਕੇ ਸਾਡੇ ਪਿੰਡ ਦੇ ਅਕਸ ਨੂੰ ਖਰਾਬ ਕਰ ਸਕਦੇ ਆ, ਸਾਡੇ ਪਿੰਡ ਨੂੰ ਬਦਨਾਮ ਕਰ ਸਕਦੇ ਆ। ਸਾਨੂੰ ਹੁਣ ਤੱਕ ਬਹੁਤ ਬਦਨਾਮੀ ਮਿਲੀ ਆ। ਅਸੀਂ ਇਸੇ ਕਰਕੇ ਹੀ ਮੀਡੀਆ ਦੇ ਵਿੱਚ ਇਹ ਸਪਸ਼ਟੀਕਰਨ ਦੇ ਰਹੇ ਹਾਂ ਕਿ ਉਸ ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਆ ਕੇ ਇਹੋ ਜਿਹੀ ਕਾਰਵਾਈ ਨਾ ਕਰੇ ਆ ਕੇ।
ਲੇਕਿਨ ਸਰਪੰਚ ਸਾਹਿਬ, ਨਾਮ ਕਮਾਉਣਾ ਬੜਾ ਔਖਾ ਹੁੰਦਾ, ਨਾਮ ਖਰਾਬ ਕਰਨ ਨੂੰ ਬਥੇਰੇ ਲੋਕ ਹੁੰਦੇ ਨੇ। ਇਹ ਖਬਰ Ludhiana Live ਦੀ ਲੋਕਲ ਨਹੀਂ ਰਹਿੰਦੀ, ਇਹ ਬਾਹਰ ਜਾਂਦੀ ਵਿਦੇਸ਼ਾਂ ਤੱਕ, ਤੇ ਵਿਦੇਸ਼ਾਂ ਤੋਂ ਵੀ ਤੁਹਾਨੂੰ ਫੋਨ ਆਏ ਹੋਣਗੇ ਬਥੇਰੇ ਤਾਂ।
ਸਾਨੂੰ ਅਮਰੀਕਾ, ਕੈਨੇਡਾ ਤੱਕ ਤੇ ਫੋਨ ਆਏ ਨੇ ਵੀ ਆਪਣੇ ਕੋਈ ਸਰਪੰਚ ਬਦਲ ਗਿਆ, ਵੀ ਸਰਪੰਚ ਤਾਂ ਤੁਸੀਂ ਹੋ ਇਸ ਸਮੇਂ, ਪਰ ਸਾਨੂੰ ਉਸ ਚੀਜ਼ ਦਾ ਬਹੁਤ ਅਫਸੋਸ ਹੋਇਆ ਇਹ ਸੁਣ ਕੇ।
ਹੂੰ ਹੂੰ
ਇਸੇ ਕਰਕੇ ਹੀ ਅਸੀਂ ਬੇਨਤੀ ਕੀਤੀ ਆ ਕਿ ਇਹ ਭਾਈ ਸੋਸ਼ਲ ਮੀਡੀਆ ਰਾਹੀਂ ਸਾਡੀ ਇਸ ਆਵਾਜ਼ ਨੂੰ ਬੁਲੰਦ ਕੀਤਾ ਜਾਵੇ ਤਾਂ ਕਿ ਪਹੁੰਚਾਇਆ ਜਾਵੇ ਪੂਰੇ ਵਰਲਡ ਦੇ ਵਿੱਚ, ਇਹ ਸੋਸ਼ਲ ਮੀਡੀਆ ਰਾਹੀਂ ਪਹੁੰਚਾਇਆ ਜਾਵੇ।
ਹੂੰ ਆ ਲੈਟਰ ਫੜੀ ਹੈ, ਹੁਣ ਕੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ?
ਇਸ ਲੈਟਰ ਦੇ ਨਾਲ ਅਸੀਂ ਪ੍ਰਸ਼ਾਸਨ ਨੂੰ ਵੀ ਮਤਲਬ ਕਹਾਂਗੇ ਕਿ ਜਿਸ ਤਰ੍ਹਾਂ ਸਾਡਾ ਅਕਸ ਖਰਾਬ ਹੋਇਆ ਜਾਂ ਸਾਡੇ ਅਕਸ ਨੂੰ ਠੇਸ ਲੱਗੀ ਆ, ਤਾਂ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਿ ਉਹ ਸਰਪੰਚ ਦੇ ਉੱਤੇ ਕਾਰਵਾਈ ਕਰਾਉਂਗੇ ਜਿਹੜੇ ਤੁਹਾਡੇ ਪਿੰਡ ਦਾ ਨਾਮ ਖਰਾਬ ਕਰਕੇ ਗਏ ਨੇ ਤੁਹਾਡੇ ਕਹਿਣ ਦੇ ਮੁਤਾਬਿਕ?
ਅਸੀਂ ਆਪ ਮਤਲਬ ਸਾਰੇ ਵਿਚਾਰ ਕਰਾਂਗੇ ਇਸ ਮੁੱਦੇ 'ਤੇ ਵੀ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਲੇਕਿਨ ਤੁਸੀਂ ਪੰਚਾਇਤ ਮੈਂਬਰ ਹੋ ਵੀਰ, ਨਾਮ ਕੀ ਆਪਣਾ ਵੀਰ?
ਮੇਰਾ ਨਾਮ ਗੁਰਿੰਦਰਜੀਤ ਸਿੰਘ ਗੋਲਡੀ ਹੈ ਜੀ, ਮੈਂ ਪਿੰਡ ਤੋਂ ਪੰਚਾਇਤ ਮੈਂਬਰ ਹਾਂ।
ਪੰਚਾਇਤ ਮੈਂਬਰ ਦਾ ਅਹੁਦਾ ਬੜਾ ਵੱਡਾ ਹੁੰਦਾ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਇਹ ਸਾਰਾ ਕੰਮ ਹੋ ਗਿਆ, ਤੁਹਾਡੀ ਆਵਾਮ ਨੂੰ ਨਹੀਂ ਪਤਾ, ਤੁਹਾਡੇ ਪਿੰਡ ਦੀ ਆਬਾਦੀ ਨੂੰ ਨਹੀਂ ਪਤਾ, ਅਸਲੇ ਤੱਕ ਫੜੇ ਗਏ ਨੇ, ਸਰਪੰਚ ਸਾਹਿਬ ਉੱਥੇ ਮੌਕੇ ਤੇ ਖੜੇ ਨੇ, ਸਰਪੰਚ ਸਾਹਿਬ ਤਾਂ ਇਹ ਨੇ, ਇਹ ਤਾਂ ਕਹਿੰਦੇ ਮੈਨੂੰ ਪਤਾ ਹੀ ਨਹੀਂ ਮਾਮਲੇ ਦਾ, ਤੁਹਾਨੂੰ ਵੀ ਨਹੀਂ ਪਤਾ ਸੀਗਾ?
ਜੀ ਨਹੀਂ, ਸਾਨੂੰ ਇਹ ਮੀਡੀਆ ਰਾਹੀਂ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਵਿੱਚ ਇਹ ਵਾਰਦਾਤ ਹੋ ਗਈ, ਕਿਉਂਕਿ ਉਹ ਸਾਡੇ ਪਿੰਡ ਦੇ ਵਿੱਚ ਨਹੀਂ ਰਹਿ ਰਹੇ ਸੀ, ਪਿੰਡ ਦੇ ਬਾਹਰ ਇੱਕ ਕਲੋਨੀ ਦੇ ਵਿੱਚ ਰਹਿ ਰਹੇ ਸੀ।
ਹੂੰ ਹੂੰ
ਸਾਨੂੰ ਤਾਂ ਇਹ ਵੀ ਤੱਕ ਨਹੀਂ ਪਤਾ ਵੀ ਉਹ ਸਾਡੇ ਉੱਥੇ ਆਪਣਾ ਮਕਾਨ ਆ ਜਾਂ ਉਹਨਾਂ ਦਾ, ਜਾਂ ਉਹ ਕਿਰਾਏ ਤੇ ਰਹਿ ਰਹੇ ਨੇ।
ਹੂੰ
ਇਹ ਤਾਂ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ ਵੀ ਕਿਸੇ ਹੋਰ ਪਿੰਡ ਦਾ ਸਰਪੰਚ ਸਾਡੇ ਪਿੰਡ ਦੇ ਵਿੱਚ ਆ ਕੇ ਆਪਣੇ ਆਪ ਨੂੰ ਪਿੰਡ ਦਾ ਸਰਪੰਚ ਦੱਸ ਕੇ ਉਹਨਾਂ ਦੀ ਸਪੋਰਟ ਕਰ ਰਿਹਾ।
ਹੂੰ ਬਿਲਕੁਲ, ਕਾਰਵਾਈ ਕੀ ਕੀਤੀ ਜਾਊਗੀ ਵੀਰ?
ਕਾਰਵਾਈ ਅਸੀਂ ਸਰ ਪਾ ਕੇ ਮੱਤਾ ਪਾ ਕੇ ਅਸੀਂ ਤੇਜਾ ਸਾਹਿਬ ਨੂੰ ਦੇਵਾਂਗੇ ਜੀ, ਕਾਰਵਾਈ ਕੀਤੀ ਜਾਵੇ ਇਹਨਾਂ ਤੇ,
ਹੂੰ
ਵੀ ਮੀਡੀਆ ਨੂੰ ਵੀ ਗੁੰਮਰਾਹ ਕੀਤਾ।
ਵੀ ਮੀਡੀਆ ਨੂੰ ਕਹਾਂਗੇ ਮੀਡੀਆ ਨੂੰ ਗੁੰਮਰਾਹ ਕੀਤਾ, ਸਾਡੇ ਪਿੰਡ ਦਾ ਨਾਮ ਬਦਨਾਮ ਕੀਤਾ ਜੀ।
ਹੂੰ ਲੇਕਿਨ ਤੁਹਾਡੇ ਪਿੰਡ ਦੇ ਵਿੱਚ ਤਾਂ ਫਿਰ ਸਰੇਆਮ ਕੋਈ ਵੀ ਕੋਈ ਕੰਮ ਕਰ ਸਕਦਾ, ਲੇਕਿਨ ਨਾ ਪੰਚਾਇਤ ਮੈਂਬਰ ਨੂੰ ਪਤਾ, ਨਾ ਸਰਪੰਚ ਸਾਹਿਬ ਨੂੰ ਪਤਾ। ਐਦਾਂ ਕੋਈ ਵੀ ਜਿਹੜਾ ਖੜਾ ਆ ਕੇ ਪੱਟੀ ਲਿਖਾ ਲੇਗਾ, ਸਰਪੰਚ ਆ ਕੇ ਕਹਿ ਦੂਗਾ ਕਿ ਮੈਂ ਇਸ ਪਰਿਵਾਰ ਦੇ ਨਾਲ ਆ। ਪੁਲਿਸ ਦੇ ਉੱਤੇ ਵੀ ਤਾਂ ਪ੍ਰਭਾਵ ਪਾਇਆ ਹੋਊਗਾ ਕਿਤੇ ਨਾ ਕਿਤੇ।
ਨਹੀਂ, ਪਹਿਲੀ ਗੱਲ ਤਾਂ ਜੀ ਜਿਹੜੇ ਨਸ਼ੇ ਦੇ ਖਿਲਾਫ ਤੇ ਗਲਤ ਅਨਸਰਾਂ ਦੇ ਨਾਲ ਕੋਈ ਪਿੰਡ ਦਾ ਮੈਂਬਰ, ਸਰਪੰਚ ਤਾਂ ਦੂਰ ਦੀ ਗੱਲ ਹੈ, ਪਿੰਡ ਦਾ ਮੈਂਬਰ ਵੀ ਨਹੀਂ ਖੜਦਾ, ਇਹ ਨਾਲ ਖੜਾ, ਸਾਰੀ ਪੈਰਵਾਈ ਵੀ ਇਹ ਕਰ ਰਿਹਾ, ਇਹਦਾ ਕੋਈ ਨਾ ਕੋਈ ਰੋਲ ਹੋਏਗਾ ਜੀ। ਤੇ ਇਹ ਅਸੀਂ ਸਾਰੇ ਪੁਲਿਸ ਮਹਿਕਮੇ ਨੂੰ ਵੀ ਇੱਕ ਕੰਪਲੇਂਟ ਦੇਵਾਂਗੇ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਵੀ ਇਹਦਾ ਕੀ ਰੋਲ ਆ ਵਿੱਚ।
ਤੇ ਰੋਲ ਜਦੋਂ ਹੋਏਗਾ ਤਾਂ ਹੀ ਨਾਲ ਨਾਲ ਘੁੰਮਦਾ ਬੰਦਾ।
ਹਾਂਜੀ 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 ਹਾਂਜੀ।
ਤੇ ਕੌਣ ਫਿਰ ਬੰਦਾ ਹਰ ਕਿਸੇ ਨੂੰ ਇਤਲਾਹ ਦੇ ਰਿਹਾ ਕਿ ਆ ਜਾਓ ਸਭ ਕੁਝ ਅਤੇ ਗੋਲੀ ਚੱਲ ਪਈ ਹੈ? ਤਮਾਮ ਜਿਹੜੀ ਗੱਲਾਂ ਨੇ, ਇਹ ਪਾਰਟ ਆਫ ਪੁਲਿਸ the investigation ਰਹੇਗਾ। ਹੁਣ ਪੁਲਿਸ ਨਾਲ ਤੁਸੀਂ ਕੀ ਤਾਲਮੇਲ ਕੀਤਾ ਹਜੇ ਤੱਕ?
ਹਾਂ, ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਕੰਪਲੇਂਟ ਸਾਰੀ ਪੰਚਾਇਤ ਦੇਵੇਗੀ ਜੀ, ਮਹਿਮੂਦਪੁਰੇ ਦੀ ਜਿਹੜੀ ਅਸਲੀ ਪੰਚਾਇਤ ਹੈ, ਕੋਈ ਉਹਦੇ 'ਚ ਜਾਲੀ ਨਹੀਂ ਹੋਏਗਾ ਬਈ ਹੋਏਗਾ ਜੀ ਵੀ ਆਹ ਸਾਡੇ ਸਰਪੰਚ ਸਾਹਿਬ ਨੇ।
ਅੱਛਾ ਜੀ। ਹਾਂਜੀ।
ਤੇ ਇਹਨਾਂ ਵੱਲੋਂ ਵੀ ਅਸੀਂ ਦਰਖਾਸਤ ਵੀ ਦੇਵਾਂਗੇ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਕਰਾਵਾਂਗੇ ਜੀ।
ਉਸ ਵੈਸੇ ਹੈ ਕੀ ਨਾਮ ਹੈ? ਫਿਰ ਟੋਰ ਨਾਲ ਘੁੰਮ ਕੇ ਗਏ ਨੇ ਤੁਹਾਡੇ ਪਿੰਡ ਦੇ ਵਿੱਚ, ਪੈਰਵਾਈ ਪੂਰੀ ਕੀਤੀ, ਘਰ 'ਚ ਵੀ ਬੈਠੇ ਰਹੇ ਨੇ।
ਨਹੀਂ, ਉਹ ਵੀ ਕਾਰਵਾਈ ਕਰਾਂਗੇ ਜੀ ਵੀ ਜਿਹੜਾ ਗੱਡੀ ਤੇ ਸਰਪੰਚ ਲਿਖਾਇਆ ਹੋਇਆ ਤੇ ਸਾਰਿਆਂ ਨੂੰ ਮੈਂ ਕਹਿੰਦਾ ਵੀ ਲੋਕਾਂ 'ਚ ਵੀ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਵੀ ਮੈਂ ਸਰਪੰਚ ਆ, ਜਿਹੜੇ ਪਿੰਡ 'ਚ ਜਾਣਾ ਇਦਾਂ ਕੋਈ ਵੀ ਨਹੀਂ ਕਹਿ ਸਕਦਾ ਵੀ ਮੈਂ ਸਰਪੰਚ ਆ, ਵੀ ਇਹਦੀ ਕਾਰਵਾਈ ਕੀਤੀ ਜਾਵੇ ਜੀ।
ਹੂੰ ਹੂੰ ਸਰਪੰਚ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ
ਵਿਸ਼ਾਲ ਗੱਲ ਕਰ ਰਿਹਾ।
ਹਾਂਜੀ ਵਿਸ਼ਾਲ ਜੀ।
ਸਰਪੰਚ ਸਾਹਿਬ, ਆ ਨਾ ਮਹਿਮੂਦਪੁਰਾ ਦੇ ਸਾਰੇ ਸਰਪੰਚ ਅਤੇ ਪੰਚਾਇਤ ਮੈਂਬਰ ਇਕੱਠੇ ਹੋਏ ਸੀਗੇ ਉਸ ਮਾਮਲੇ ਦੇ ਉੱਤੇ ਕਿ ਉਹ ਸਰਪੰਚ ਨੇ ਸਾਡੇ ਪਿੰਡ ਆ ਕੇ ਸਾਡੀ ਛਵੀ ਖਰਾਬ ਕੀਤੀ, ਸਾਡੇ ਪੰਚਾਇਤ ਮੈਂਬਰਾਂ ਦਾ ਮਨੋਬਲ ਖਰਾਬ ਕੀਤਾ, ਪਿੰਡ ਦੀ ਆਵਾਮ ਦਾ ਖਰਾਬ ਕੀਤਾ, ਕਿਉਂਕਿ ਉਹ ਸਰਪੰਚ ਇਸ ਏਰੀਏ ਦੇ ਹੈ ਹੀ ਨਹੀਂਗੇ।
ਹੂੰ
ਤੁਸੀਂ ਆਏ ਸੀਗੇ, ਕੀ ਮਾਮਲਾ ਹੈ ਕੀ ਹੈ?
ਹੂੰ ਹੂੰ
ਤੁਸੀਂ ਇੱਥੇ ਆਏ, ਤੁਸੀਂ ਸਰਪੰਚ ਮੌਜੂਦਾ ਜਿਹੜਾ ਸਾਬਕਾ ਜਿਹੜਾ ਸਰਪੰਚ ਸੀ ਜਾਂ ਪੰਚਾਇਤ ਮੈਂਬਰ ਟਾਈ ਅਪ ਕੀਤਾ ਉਹਨਾਂ ਨਾਲ ਤੁਸੀਂ?
ਹੂੰ। ਪਹਿਲੀ ਗੱਲ ਤਾਂ ਵਿਸ਼ਾਲ ਕਪੂਰ ਜੀ, ਜਿਹੜੇ ਇਹ ਪਰਿਵਾਰ ਆ ਜਿਨ੍ਹਾਂ ਨਾਲ ਇਹ ਹਾਦਸਾ ਹੋਇਆ, ਇਹ ਚਾਰ ਭਰਾ ਨੇ ਤੇ ਦੋ ਭਰਾ ਮੇਰੀ ਪੰਚਾਇਤ ਦੇ ਵਿੱਚ ਰਹਿੰਦੇ ਮੇਰੇ ਪਿੰਡ, ਤੇ ਇਹ ਗਿਆਂ ਨੂੰ ਵੀ ਇਹਨਾਂ ਨੂੰ ਹਲੇ ਸਾਲ ਹੀ ਹੋਇਆ ਇੱਥੇ, ਇਹਨਾਂ ਨੇ ਨਵਾਂ ਘਰ ਬਣਾਇਆ, ਸਾਲ ਦੋ ਸਾਲ ਹੀ ਹੋਏ ਇਹਨਾਂ ਨੂੰ ਗਿਆਂ ਨੂੰ।
ਹਾਂ ਜੀ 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 ਜੀ
ਤੇ ਉਸ ਦਿਨ ਜਿੱਦਣ ਇਹ ਗੱਲ ਹੋਈ ਆ, ਉਹਨਾਂ ਦੇ ਜਿਹੜੇ ਭਰਾ ਸੀਗੇ ਜਿਹੜੇ ਇੱਧਰ ਮੇਰੇ ਕੋਲੇ ਰਹਿੰਦੇ ਆ, ਉਹ ਮੇਰੇ ਕੋਲੇ ਆਏ ਸੀ ਸਾਰਾ ਪਰਿਵਾਰ, ਕਿਉਂਕਿ ਪਹਿਲਾਂ ਉਹ ਪਰਿਵਾਰ ਮੇਰੇ ਕੋਲ ਹੀ ਰਹਿੰਦੇ ਸੀ ਤੇ ਸਾਡੇ ਪਿੰਡ ਹੀ ਰਹਿੰਦੇ ਸੀ।
ਜੀ ਜੀ
ਇਸ ਕਰਕੇ ਉਹਨਾਂ ਨਾਲ ਮੇਰੇ ਰਿਲੇਸ਼ਨ ਸੀ। ਮੇਰੀ ਇਹਨਾਂ ਨਾਲ ਮਹਿਮੂਦਪੁਰੇ ਵਾਲੀ ਪੰਚਾਇਤ ਨਾਲ ਵੀ ਗੱਲ ਹੋਈ ਸੀ ਸਰਪੰਚ ਸਾਹਿਬ ਨਾਲ।
ਜੀ।
ਮੈਂ ਕਿਹਾ ਵੀ ਮੈਂ ਤੁਹਾਡੇ ਪਿੰਡ ਦਾ ਤਾਂ ਨਾਂ ਲਿੱਤਾ ਨਹੀਂ ਆ ਕੇ ਵੀ ਮੈਂ ਤੁਹਾਡੇ ਪਿੰਡ ਦਾ ਸਰਪੰਚ ਆ, ਜਾਂ ਤਾਂ ਮੈਂ
ਜੀ। ਲੇਕਿਨ ਇਹਨਾਂ ਨੇ ਨਹੀਂ, ਇਹਨਾਂ ਦਾ ਇੱਕੋ ਹੀ ਰੋਸ਼ ਹੈਗਾ ਕਿ ਇਹਨਾਂ ਨੇ ਕੰਪਲੇਂਟ ਵੀ ਕਹਿ ਰਹੇ ਕਿ ਪੁਲਿਸ ਨੂੰ ਦਿੱਤੀ ਜਾਊਗੀ ਕਿ ਸਰਪੰਚ ਸਾਡੇ ਏਰੀਏ 'ਚ ਆ ਕੇ ਜਿਨ੍ਹਾਂ ਦੇ ਕੋਲ ਅਸਲੇ ਮਿਲੇ ਨੇ ਉਹਨਾਂ ਦੀ ਪੈਰਵਾਈ ਕਰ ਰਹੇ ਸੀਗੇ ਤੇ ਹਰ ਮਤਲਬ ਤਮਾਮ ਜਿਹੜਾ ਕੰਮ ਇਹ ਸਰਪੰਚ ਵੱਲੋਂ ਕੀਤਾ ਜਾ ਰਿਹਾ ਸੀਗਾ ਤੇ ਮੈਨੂੰ ਨੌਲੇਜ ਤੋਂ ਬਗੈਰ ਤੇ ਹੁਣ ਇਹਦੇ ਵਿੱਚ ਤੁਹਾਡਾ ਪੱਖ ਕੀ ਹੋਊਗਾ ਕਿ ਸਰਪੰਚ ਨਾਲ ਗੱਲਬਾਤ ਕੀਤੀ ਸੀ ਮਹਿਮੂਦਪੁਰੇ ਦੇ ਜਾਂ ਪੰਚਾਇਤ ਮੈਂਬਰ ਨਾਲ ਕਿ ਤੁਹਾਡੇ ਪਿੰਡ ਦੇ ਵਿੱਚ ਆਹ ਹੋ ਗਿਆ?
ਹੂੰ ਹੂੰ ਮੇਰੀ ਕੱਲ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ। ਮੈਂ ਕਿਹਾ ਜੀ ਮੈਂ ਤਾਂ ਤੁਹਾਡਾ ਕਿਸੇ ਵੀਡੀਓ 'ਚ ਨਾਂ ਨਹੀਂ ਲਿੱਤਾ ਵੀ ਮੈਂ ਤੁਹਾਡੇ ਪਿੰਡ ਦਾ ਸਰਪੰਚ ਆ, ਮੈਂ ਤਾਂ ਇੱਕ ਮੋਦਵਾਰ ਹੋਣ ਦੇ ਨਾਤੇ ਗਿਆ।
ਜੀ।
ਠੀਕ ਆ, ਮੇਰੀ ਪਿੰਡ ਦੇ ਵਿੱਚ, ਉਹ ਮੇਰੇ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਪਹਿਲਾਂ ਮੈਨੂੰ ਜਾਣਦੇ ਸੀ।
ਜੀ।
ਉਹ ਪਰਿਵਾਰ ਮੇਰੇ ਕੋਲੇ ਆਇਆ ਸੀਗਾ, ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਸੀ, ਤਾਂ ਮੈਂ ਗਿਆ ਸੀਗਾ ਉੱਥੇ।
ਨਹੀਂ, ਤੁਸੀਂ ਮੇਰੀ ਗੱਲ ਉਹ ਕਹਿ ਰਹੇ ਨੇ ਕਿ ਜਦੋਂ ਤੁਹਾਡੇ ਪਿੰਡ ਦੇ ਸੀਗੇ, ਮੰਨ ਲਈ ਤੁਹਾਡੇ ਪਹਿਲੇ ਜਾਣਦੇ ਸੀਗੇ, ਲੇਕਿਨ ਉਹ ਹੁਣ ਇਸ ਪਿੰਡ ਦੇ ਵਿੱਚ ਰਹਿਣ ਲੱਗ ਗਏ ਸੀਗੇ, ਤੇ ਲੇਕਿਨ ਜਿਹੜੇ ਇੱਥੇ ਨਿਰਭੈ ਜਿਹੜੇ ਸਾਬਕਾ ਸਰਪੰਚ ਨੇ, ਤੁਸੀਂ ਉਹਨਾਂ ਨਾਲ ਟਾਈ ਅਪ ਕੀਤਾ ਕਿ ਤੁਹਾਡੇ ਪਿੰਡ ਦੇ ਵਿੱਚ ਆ ਵਾਰਦਾਤ ਹੋ ਗਈ, ਮੈਂ ਵੀ ਆ ਰਿਹਾ, ਤੁਸੀਂ ਵੀ ਆ ਜਾਓ?
ਬਾਕੀ ਹਾਂਜੀ। ਜੀ। ਬਾਈ ਜੀ ਏਦਾਂ ਆ ਗੱਲ, ਇੱਥੇ ਨਾ ਪਿੰਡਾਂ ਦੇ ਵਿੱਚ ਅਲੱਗ-ਅਲੱਗ ਕਲੋਨੀਆਂ ਬਣੀਆਂ ਹੋਈਆਂ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਹੈਗਾ ਕਿਹੜੀ ਕਲੋਨੀ ਕਿਹਦੇ ਅੰਡਰ ਆਉਂਦੀ ਆ।
ਜੀ। ਜੀ।
ਦੂਜੀ ਗੱਲ, ਮੈਨੂੰ ਇਹ ਸੀਗਾ ਵੀ ਇਹ ਪੰਚਾਇਤ ਆ, ਇਹ ਜਿਹੜੀ ਕਲੋਨੀ ਆ ਇਹ ਗੁਰਜੀਤ ਸਰਪੰਚ ਦੇ ਅੰਡਰ ਆਉਂਦੀ ਆ, ਧਾਂਦਰਾ ਵਾਲੇ ਦੇ।
ਜੀ। ਜੀ।
ਮੈਂ ਉਸ ਟਾਈਮ ਗੁਰਜੀਤ ਸਰਪੰਚ ਨੂੰ ਫੋਨ ਕੀਤਾ ਸੀ, ਮੈਨੂੰ ਇਹ ਸੀ ਉਹਦੇ ਅੰਡਰ ਆਉਂਦੀ ਆ, ਪਰ ਇਹਨਾਂ ਨਾਲ ਮੈਨੂੰ ਪਤਾ ਹੀ ਨਹੀਂ ਸੀ ਇਹਨਾਂ ਦੇ ਅੰਡਰ ਆਉਂਦੀ ਆ ਉਹ।
ਜੀ। ਲੇਕਿਨ ਇਹਨਾਂ ਨੇ ਆ ਵੀ ਕਿਹਾ ਕਿ ਹੁਣ ਸਰਪੰਚ ਤਾਂ ਕੋਈ ਰਿਹਾ ਨਹੀਂ, ਗੱਡੀ ਅੱਗੇ ਵੀ ਇਹਨਾਂ ਨੇ ਸਰਪੰਚ ਲਿਖਿਆ, ਤੇ ਸਾਡੇ ਪਿੰਡ ਦੇ ਲੋਕਾਂ ਦੇ ਵਿਦੇਸ਼ਾਂ 'ਚ ਫੋਨ ਆ ਰਿਹਾ ਸੀਗਾ ਕਿ ਸਰਪੰਚ ਬਦਲ ਗਿਆ ਪਿੰਡ ਦਾ।
ਹੂੰ ਹੂੰ
ਤੇ ਇਹਦੇ ਵਿੱਚ ਹੁਣ ਮਾਨਹਾਨੀ ਉਹਨਾਂ ਨੂੰ ਪਹੁੰਚੀ, ਜਿਹੜੇ ਸਰਪੰਚ ਨੇ ਉਹਨਾਂ ਨੇ ਇੰਟਰਵਿਊ ਬਾਕੀ ਮੀਡੀਆ ਬੁਲਾਈ ਦਿੱਤੀ ਹੈ ਕਿ ਇਹ ਸਰਪੰਚ ਨੇ ਸਾਨੂੰ ਬਿਨਾਂ ਦੱਸੇ ਸਾਡੇ ਪਿੰਡ ਦੇ ਵਿੱਚ ਆ ਕੇ ਤੇ ਇੰਟਰਵਿਊ ਦੇ ਕੇ ਮਾਨਹਾਨੀ ਪਹੁੰਚਾਈ ਪਿੰਡ ਨੂੰ।
ਜੀ। ਹੂੰ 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 ਨਹੀਂ, ਇਹਦੇ 'ਚ ਤਾਂ ਕੋਈ ਮਾਨਹਾਨੀ ਮੈਂ ਤਾਂ ਮੰਨਦਾ ਨਹੀਂ ਹੈਗਾ।
ਤੇ ਹੁਣ ਇਹਦੇ ਵਿੱਚ
ਮੇਰੇ ਵਾਕਫ ਸੀ ਉਹ, ਕਿਹੜਾ ਕੋਈ ਮੈਂ ਵੈਸੇ ਹੀ ਚਲਾ ਗਿਆ ਉੱਥੇ।
ਜੀ।
ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਆ, ਵੈਸੇ ਅਸੀਂ ਇਨਸਾਨੀਅਤ ਨਾਤੇ ਜਾ ਨਹੀਂ ਸਕਦੇ ਕਿਤੇ?
ਨਹੀਂ, ਜਾ ਤਾਂ ਸਕਦੇ, ਹੁਣ ਪਿੰਡ ਵਾਲੇ ਇਤਰਾਜ਼ ਕਰ ਰਹੇ ਨੇ ਕਿ ਸਾਨੂੰ ਦੱਸੇ ਬਗੈਰ ਇਹਨਾਂ ਦਾ ਮਾਮਲਾ ਹੋ ਗਿਆ, ਸਾਡੇ ਪਿੰਡ ਦੇ ਵਿਅਕਤੀਆਂ ਕੋਲ ਅਸਲਾ ਬਰਾਮਦ ਹੋ ਗਿਆ ਤੇ ਸਾਨੂੰ ਨੌਲੇਜ ਨਹੀਂ, ਜਿਹੜੇ ਸਰਪੰਚ ਆਏ ਵੀ ਉਹਨਾਂ ਨੇ ਸਾਨੂੰ ਇਤਲਾਹ ਤੱਕ ਕਰਨ ਦੀ ਜ਼ਿੰਮੇਵਾਰੀ ਨਹੀਂ ਸਮਝੀ।
ਹੂੰ ਪੁਲਿਸ ਨੇ ਐਡਾ ਵੱਡਾ ਆਪਰੇਸ਼ਨ ਕੀਤਾ, ਪੁਲਿਸ ਨੇ ਕਿਹੜਾ ਸਰਪੰਚ ਨੂੰ ਇਤਲਾਹ ਦੇ ਕੇ ਕੀਤਾ ਹੈ?
ਨਹੀਂ ਨਹੀਂ, ਉਹ ਤਾਂ ਪੁਲਿਸ ਦੀ ਆਪਣੀ ਥਿਊਰੀ ਹੋ ਗਈ ਨਾ, ਪੁਲਿਸ ਨੇ ਤਾਂ ਹੁਣ ਨਸ਼ਾ ਤਸਕਰ ਫੜਨੇ ਨੇ। ਹੁਣ ਤੁਸੀਂ ਆਏ ਹੋ, ਤੁਸੀਂ ਦੱਸ ਤਾਂ ਸਕਦੇ ਹੋ ਨਾ ਕਿ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਆਹ ਹੋਇਆ ਸੀਗਾ, ਤੁਸੀਂ ਆ ਜਾਓ ਮੌਕੇ ਤੇ।
ਹੂੰ ਹੂੰ ਨਹੀਂ ਬਾਈ ਜੀ, ਵਿਸ਼ਾਲ ਕਪੂਰ ਜੀ, ਏਦਾਂ ਦਾ ਕੋਈ ਉਹ ਨਹੀਂ ਹੈ, ਕੋਈ ਕਾਨੂੰਨ ਨਹੀਂ ਬਣਿਆ ਹੋਇਆ ਕਿ ਕੋਈ ਸਰਪੰਚ ਦੂਸਰੇ ਜਾ ਕੇ ਉਹ ਕਰੇ। ਏਦਾਂ ਸਾਡੇ ਇੱਥੇ ਕਈ ਸਰਪੰਚ ਪਿੰਡ 'ਚ ਆ ਕੇ ਮੀਟਿੰਗਾਂ ਕਰਦੇ ਆ, ਕਈ ਆ ਕੇ ਇੱਥੇ ਆਪਣਾ ਰਾਜਨੀਤੀ ਕਰਦੇ ਆ। ਏਦਾਂ ਕੋਈ ਇਹ ਥੋੜੀ ਆ ਵੀ ਕੋਈ ਇੱਧਰਲਾ ਸਰਪੰਚ ਉੱਧਰ ਨਹੀਂ ਜਾ ਸਕਦਾ।
ਜੀ। ਲੇਕਿਨ ਹੁਣ ਬਗਾਵਤ ਉੱਠ ਗਈ ਹੋਈ ਤੁਹਾਡੇ ਲਈ।
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਉਹ ਕਾਨੂੰਨੀ ਲੜਾਈ ਲੜ ਲੈਣ, ਕੋਈ ਗੱਲ ਨਹੀਂ, ਅਸੀਂ ਵੀ ਆਪਣਾ ਲੜ ਲਾਂਗੇ। ਅਸੀਂ ਕਿਹੜਾ ਕਿਸੇ ਨੂੰ ਉੱਥੇ ਆ ਕੇ ਇੰਟਰਵਿਊ 'ਚ ਇਹ ਗੱਲ ਕਹੀ ਆ ਵੀ ਮੈਂ ਇਸ ਪਿੰਡ ਦਾ ਸਰਪੰਚ ਆ।
ਚਲੋ।
ਜਾਂ ਤਾਂ ਮੈਂ ਇਹ ਗੱਲ ਕਹੀ ਹੋਵੇ ਫੇਰ ਤਾਂ ਗੱਲ ਬਣਦੀ ਆ ਨਾ ਕੋਈ।
ਚਲੋ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਵਾਸਤੇ ਸਰਪੰਚ ਸਾਹਿਬ।
Thank you, thank you, thank.
ਜਿੱਦਾਂ ਹੁਣ ਕਿਹਾ ਜਾਂਦਾ ਕਿ ਪੁਲਿਸ ਨੇ ਰੇਡ ਕੀਤੀ, ਸਰਪੰਚ ਨੂੰ ਦੱਸਿਆ।
ਸਰ ਪਤਾ ਕੀ ਹੈ ਜੀ, ਪੁਲਿਸ ਦਾ ਆਪਣਾ ਕੋਈ ਹੁੰਦਾ ਵੀ ਪੁਲਿਸ ਨੂੰ ਜ਼ਰੂਰੀ ਨਹੀਂ ਸਮਝੀ ਜੇ ਲੀਗਲ ਅਥਾਰਟੀ ਹੁੰਦੀ ਹੈ, ਜੇ ਪੁਲਿਸ ਐਦਾਂ ਦੱਸ ਕੇ ਰੇਡ ਕਰਨ ਲੱਗੀ ਤਾਂ ਪੁਲਿਸ ਦੇ ਹੱਥ ਕੁਝ ਲੱਗਣਾ ਹੀ ਨਹੀਂ ਗਾ ਜੀ।
ਲੀਗਲ ਅਥਾਰਟੀ ਹੁੰਦੀ ਉਹਨਾਂ ਕੋਲ। ਬਿਲਕੁਲ।
ਚ ਲਿਖਾਇਆ ਹੋਇਆ ਵਾ ਜੀ, ਉਹ ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ ਵਾ ਵੀ ਪਿੰਡ ਦੇ ਵਿੱਚ ਆਇਆ, ਗੱਡੀ ਦੇ ਅੱਗੇ ਸਰਪੰਚ ਲਿਖਿਆ ਨਾ, ਉਹ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਣਾ ਵੀ ਇਹ ਕੌਣ ਨੇ। ਹਰ ਇੱਕ ਬੰਦੇ ਨੇ ਗੱਡੀ ਦੇ ਅੱਗੇ ਸਰਪੰਚ ਲੱਗਿਆ ਲਿਖਿਆ ਦੇਖ ਕੇ ਸਮਝਣਾ ਵੀ ਇਹ ਸਰਪੰਚ ਸਾਹਿਬ ਨੇ।
ਲੇਕਿਨ ਹੁਣ ਸਰਪੰਚ ਤਾਂ ਕੋਈ ਹੈ ਨਹੀਂਗਾ, ਹੁਣ ਤਾਂ ਸਾਬਕਾ ਸਰਪੰਚ ਹੋ ਗਏ ਨੇ।
ਹਾਂਜੀ, ਹੁਣ ਤਾਂ ਜੀ ਸਾਰੇ ਸਾਬਕਾ ਸਰਪੰਚ ਹੋ ਗਏ, ਫਿਲਹਾਲ ਤਾਂ ਹੁਣ ਕੋਈ ਸਰਪੰਚ ਨਹੀਂ ਹੈਗਾ।
ਹੂੰ
ਉਹ ਸਰਪੰਚ ਵੀ ਇਹਨਾਂ ਨੂੰ ਆਪਦੀ ਗੱਡੀ ਦੇ ਅੱਗੇ ਉਤਾਰਨਾ ਚਾਹੀਦਾ, ਜਾਂ ਤਾਂ ਅੱਗੇ ਐਕਸ ਸਰਪੰਚ ਲਿਖ ਲੈਣ।
ਲੇਕਿਨ ਇਹਦੇ ਵਿੱਚ ਆ ਵੀ ਕਿਹਾ ਗਿਆ ਉਹਨਾਂ ਲੋਕ ਮੀਟਿੰਗਾਂ ਜਦੋਂ ਹੁੰਦੀਆਂ ਨੇ ਉਦੋਂ ਸਰਪੰਚ ਇੱਕ ਦੂਜੀ ਕਲੋਨੀਆਂ ਜਾ ਸਕਦੇ ਨੇ।
ਮੀਟਿੰਗ ਦੇ ਵਿੱਚ ਐਦਾਂ ਥੋੜੀ ਹੈ ਜੀ ਵੀ ਮੀਡੀਆ ਦੇ ਮੂਹਰੇ ਥੋੜੀ ਆਪਾਂ ਮੀਟਿੰਗ ਕਰ ਰਹੇ ਹਾਂ ਵੀ ਹਾਂਜੀ ਆਹ ਕੋਈ ਉਹ ਕਰ ਰਹੇ ਆ। ਜੇ ਕਿਸੇ ਨਾਲ ਕੋਈ ਫੈਮਿਲੀ ਰਿਲੇਸ਼ਨ ਹੈ ਜਾਂ ਪਿਆਰ ਹੈ, ਅਗਲਾ ਦੂਸਰੇ ਦੇ ਘਰੇ ਜਾ ਕੇ ਮੀਟਿੰਗ ਕਰ ਸਕਦਾ, ਇਦਾਂ ਪਿੰਡ ਦੇ ਵਿੱਚ ਖੜ ਕੇ ਨਹੀਂ ਨਾ ਮੀਟਿੰਗ ਕਰ ਸਕਦੇ ਆਪਾਂ।
ਹੂੰ ਲੇਕਿਨ ਤੁਹਾਡਾ ਰੋਸ਼ ਆਹੀ ਹੈ ਕਿ ਤੁਹਾਨੂੰ ਇਤਲਾਹ ਨਹੀਂ ਦਿੱਤੀ ਗਈ, ਆਪ ਆ ਕੇ ਚਾਹੇ ਰਿਸ਼ਤੇ ਚਾਹੇ ਦੋਸਤ ਸੀਗਾ, ਜੋ ਮਰਜ਼ੀ ਸੀਗੇ, ਉਹ ਚਲੇ ਗਏ, ਲੇਕਿਨ ਤੁਹਾਡੇ ਪਿੰਡ ਦਾ ਨਾਮ ਬਦਨਾਮ ਹੋਇਆ ਇਹਦੇ 'ਚ।
ਸਾਡੇ ਪਿੰਡ ਦਾ ਨਾਮ ਬਿਲਕੁਲ, ਇਹਦੇ ਵਿੱਚ ਪਿੰਡ ਦਾ ਨਾਮ ਬਦਨਾਮ ਹੋਇਆ। ਸਾਨੂੰ ਬਾਹਰੋਂ ਵੀ ਫੋਨ ਆ ਰਿਹਾ, ਲੋਕ ਕਹਿ ਰਹੇ ਆ ਵੀ ਤੁਹਾਡੇ ਪਿੰਡ ਦੇ ਵਿੱਚ ਆਹ ਵਾਰਦਾਤ ਹੋ ਗਈ, ਸਰਪੰਚ ਬਿਆਨ ਦੇ ਰਿਹਾ ਜੀ, ਸਾਰਾ ਪਿੰਡ ਇਹਨਾਂ ਦੇ ਨਾਲ ਖੜਾ।
ਹੂੰ
ਸਾਡੇ ਪਿੰਡ ਵਾਸੀ ਸਾਰੇ ਖੜੇ ਜੀ, ਸਾਡੇ ਸਾਬਕਾ ਸਰਪੰਚ ਖੜੇ ਆ ਜੀ, ਸਾਰੇ ਜਣੇ ਖੜੇ ਆ, ਸਾਡੇ ਪੰਚਾਇਤ ਮੈਂਬਰ ਨਾਲ ਖੜੇ ਆ ਵੀ ਸਾਡੇ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦਾ ਸਾਥ ਨਹੀਂ ਦੇ ਰਿਹਾ।
ਹੂੰ ਹੂੰ
ਜੇ ਉਹ ਗਲਤ ਨੇ ਤਾਂ ਪੁਲਿਸ ਉਹਨਾਂ ਤੇ ਬਣਦੀ ਕਾਰਵਾਈ ਕਰੇ।
ਕੀ ਕਾਰਵਾਈ ਕਰਾਉਂਗੇ ਹੁਣ ਤੁਸੀਂ?
ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹੂੰ
ਜੋ ਜਾਇਜ਼ ਆ ਉਹ ਦੱਸਣਾ ਚਾਹੀਦਾ।
ਹੂੰ ਹੂੰ
ਇਹ ਦੱਸਦਾ ਸਾਨੂੰ ਬਈ ਮੈਂ ਪੁਲਿਸ ਆਈ ਇੱਥੇ, ਆਓ ਤੁਸੀਂ, ਅਸੀਂ ਜਾਂਦੇ, ਜੇ ਨਾ ਜਾਂਦੇ ਫੇਰ ਗੱਲ ਸੀ।
ਹੂੰ ਹੂੰ ਬਿਲਕੁਲ। ਕੀ ਤੁਸੀਂ ਪੰਚਾਇਤ ਮੈਂਬਰ ਹੀ ਹੋ?
ਇਹ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ।
ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਜੀ।
ਪ੍ਰਧਾਨ ਸਾਹਿਬ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਕੀ ਕਾਰਵਾਈ ਕਰਾਉਣ ਲੱਗੇ ਹੋ?
ਕਾਰਵਾਈ ਇਹੀ ਹੈ ਜੀ, ਜਿਹੜਾ ਸਾਡੇ ਪਿੰਡ ਦੇ ਵਿੱਚ ਬਗੈਰ ਦੱਸੇ ਤੋਂ ਆ ਕੇ ਸਾਡੇ ਪਿੰਡ ਦਾ ਨਾਂ ਲੈ ਕੇ ਜਿਹੜਾ ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਸਰਪੰਚ ਆ, ਇਹਦੇ ਵਿੱਚ ਸਾਨੂੰ ਇਹੀ ਇਤਰਾਜ਼ ਆ, ਬੰਦਾ ਕੋਈ ਆਵੇ ਕੋਈ ਜਾਵੇ ਕੋਈ ਇਤਰਾਜ਼ ਨਹੀਂ, ਪਰ ਪਿੰਡ ਦਾ ਨਾਂ ਲੈ ਕੇ ਜਿੱਥੇ ਕਹੇਗਾ ਮੈਂ ਸਰਪੰਚ ਆ ਪਿੰਡ ਦਾ, ਅਸੀਂ ਮੋਹਤਬਰ ਆ ਪਿੰਡ ਦੇ, ਸਾਨੂੰ ਇਸ ਚੀਜ਼ ਤੇ ਇਤਰਾਜ਼ ਆ।
ਹਾਂ
ਜੇ ਉਹ ਗਲਤ ਬੰਦੇ ਆ, ਪ੍ਰਸ਼ਾਸਨ ਨੇ ਕਾਰਵਾਈ ਕਰਨੀ ਆ, ਨਾ ਕਿ ਸਾਡੀ ਪੰਚਾਇਤ ਨੇ ਕਰਨੀ ਆ।
ਹੂੰ
ਸਾਡੀ ਪੰਚਾਇਤ ਗਲਤ ਬੰਦਿਆਂ ਦੇ ਨਾਲ ਜਾਊਗੀ ਨਹੀਂ, ਨਾ ਅਸੀਂ ਕਿਸੇ ਦੀ ਹਿਮਾਇਤ ਕੀਤੀ ਆ, ਨਾ ਅਸੀਂ ਉਹਨਾਂ ਨੂੰ ਜਾਣਦੇ ਹਾਂ।
ਹੁਣ ਸਰਪੰਚ ਸਾਹਿਬ, ਤੁਹਾਡੇ ਵੱਲੋਂ ਹੁਣ ਐਕਸ਼ਨ ਕੀ ਲਿੱਤਾ ਜਾਊਗਾ?
ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਇਹੀ ਕਰਾਂਗੇ ਕਿ ਉਹ ਆਪਣੇ ਅਸੂਲਾਂ ਦੇ ਮੁਤਾਬਕ ਕਾਰਵਾਈ ਕਰਨ ਕਿ ਕੱਲ੍ਹ ਨੂੰ ਹੋਰ ਵੀ ਕੋਈ ਆ ਕੇ ਬਾਹਰੋਂ ਵਿਅਕਤੀ ਸਾਡੇ ਪਿੰਡ ਦਾ ਨਾਂ ਨਾ ਖਰਾਬ ਕਰੇ, ਕਿਉਂਕਿ ਜਿਸ ਤਰ੍ਹਾਂ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਇਹ ਕਿਹਾ ਕਿ ਮੈਂ ਪਿੰਡ ਦਾ ਸਰਪੰਚ ਆ, ਮੇਰੇ ਨਾਲ ਪਿੰਡ ਦੇ ਮੋਹਤਬਾਰ ਬੰਦੇ ਖੜੇ ਨੇ, ਇਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਆ, ਪੁਲਿਸ ਨੇ ਗਲਤ ਕੀਤਾ।
ਹੂੰ
ਉਹ ਤਾਂ ਪੁਲਿਸ ਦਾ ਕੰਮ ਆ ਵੀ ਗਲਤ ਕੀਤਾ ਕਿ ਨਹੀਂ ਸਹੀ ਕੀਤਾ, ਨਾ ਕਿ ਇਹ ਆਪ ਕਹਿ ਸਕਦਾ ਵੀ ਪੁਲਿਸ ਨੇ ਗਲਤ ਕੀਤਾ।
ਬਿਲਕੁਲ, ਇਹ ਸਾਰੇ ਸਰਪੰਚ ਨੇ ਮਹਿਮੂਦਪੁਰਾ ਦੇ, ਜਿਹਨੇ ਸਾਬਕਾ ਸਰਪੰਚ ਨੇ, ਪੰਚਾਇਤ ਮੈਂਬਰ ਨਾਲ ਨੇ, ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਉਹ ਖੜੇ ਨੇ, ਲੇਕਿਨ ਵੀਰ ਵੀਰ ਖੜੇ ਨੇ।
ਇਹ ਵੀ ਪੰਚਾਇਤ ਮੈਂਬਰ ਹੈ।
ਪੰਚਾਇਤ ਮੈਂਬਰ ਹੀ ਹੋ, ਤੁਹਾਨੂੰ ਵੀ ਨਹੀਂ ਪਤਾ ਸੀਗਾ?
ਨਹੀਂ ਜੀ, ਸਾਨੂੰ ਵੀ ਨਹੀਂ ਪਤਾ ਸੀਗਾ।
ਇਤਲਾਹ ਨਹੀਂ ਮਿਲੀ?
ਨਹੀਂ, ਸਾਨੂੰ ਕੋਈ ਇਤਲਾਹ ਨਹੀਂ ਮਿਲੀ। ਸੋਸ਼ਲ ਮੀਡੀਆ ਥਾਈਂ ਸਾਨੂੰ ਪਤਾ ਲੱਗਿਆ ਵੀ ਸਾਡੇ ਕਲੋਨੀ ਦੇ ਵਿੱਚ ਵਾਰਦਾਤ ਹੋ ਗਈ।
ਹੂੰ
ਨਾਲੇ ਐਂ ਜੀ, ਜਿਹੜਾ ਏਰੀਆ ਪੈਂਦਾ ਕਲੋਨੀ ਪੈਂਦੀ, ਸਾਡੇ ਪਿੰਡ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਇਹਨਾਂ ਦਾ, ਸਾਡੇ ਪਿੰਡ ਤੋਂ ਬਾਹਰ ਆ।
ਹੂੰ
ਤੇ ਜੋ ਵੀ ਜਾਣੀ ਕਿ ਗਲਤ ਅਨਸਰਾਂ ਨੇ ਆ ਕੇ ਇਹ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਸਖਤ ਤੋਂ ਸਖਤ ਕਾਰਵਾਈ।
ਬਿਲਕੁਲ ਸਾਫ਼ ਗੱਲ ਕਹਿ ਰਹੀ ਮਹਿਮੂਦਪੁਰਾ ਦੇ ਸਾਬਕਾ ਸਰਪੰਚ ਤੇ ਮੈਂਬਰ ਪੰਚਾਇਤਾਂ ਨੇ ਤੇ ਗੁਰਦੁਆਰਾ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਵੀ ਸਾਫ਼ ਗੱਲ ਕਹਿਤੀ ਹੈ। ਜੋ ਪਿੱਛੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਲੇਕਿਨ ਪਿਛਲੀ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ, ਜੋ ਤੁਸੀਂ ਪਿੱਛੇ ਆ ਇਕੱਠ ਦੇਖ ਰਹੇ ਹੋ, ਇਕੱਠ ਇਹ ਤਮਾਮ ਪੰਚਾਇਤ ਮੈਂਬਰਾਂ ਦਾ ਅਤੇ ਸਰਪੰਚ, ਸਾਬਕਾ ਸਰਪੰਚ ਦਾ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਦਾ ਵੈ। ਇਹਨਾਂ ਨੇ ਸਾਫ਼ ਗੱਲ ਠਾਣ ਲਈ ਹੈ ਕਿ ਸਾਡੇ ਪਿੰਡ ਦਾ ਨਾਮ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਡੇ ਪਿੰਡ ਦੀ ਜੋ ਮਾਨ ਪ੍ਰਤਿਸ਼ਠਾ ਠੇਸ ਪਹੁੰਚੀ ਹੈ ਉਹਦੀ ਕਾਰਵਾਈ ਅਸੀਂ ਕਰਾਵਾਂਗੇ ਤੇ ਜੋ ਲੈਟਰ ਹੈ ਜਲਦੀ ਪੁਲਿਸ ਨੂੰ ਦੇਵਾਂਗੇ ਤਾਂ ਕਿ ਕਾਰਵਾਈ ਹੋ ਸਕੇ। ਲੇਕਿਨ ਸੱਚੀਆਂ ਤੇ ਖਬਰਾਂ ਦੇਖਣ ਵਾਸਤੇ ਹਮੇਸ਼ਾ Ludhiana Live ਨੂੰ ਦੇਖਦੇ ਰਹੋ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.